ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਅੱਜ ਦੀ ਕਹਾਣੀ ਮੌਤ ਨਾਲ ਜੰਗ ਜਿੱਤਣ ਵਾਲਾ ਤੇਰਾਂ ਸਾਲਾ ਬੱਚਾ। ਸੋਚੋ, ਇੱਕ ਤੇਰਾਂ ਸਾਲ ਦਾ ਬੱਚਾ ਜਿਸ ਦੇ ਸਾਹਮਣੇ ਪੂਰੀ ਜ਼ਿੰਦਗੀ ਪਈ ਸੀ, ਅਜਿਹਾ ਤਜਰਬਾ ਕਰਨ ਦਾ ਫੈਸਲਾ ਲੈਂਦਾ ਹੈ ਜੋ ਉਸ ਦੀ ਜ਼ਿੰਦਗੀ ਲੈ ਸਕਦਾ ਸੀ। ਇਹ ਘਟਨਾ ਹੈ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਦੀ, ਜਦੋਂ ਅਫਗਾਨਿਸਤਾਨ ਦਾ ਇੱਕ ਬੱਚਾ ਜਹਾਜ਼ ਦੇ ਲੈਂਡਿੰਗ ਗੀਅਰ ਦੇ ਅੰਦਰ ਛੁਪ ਕੇ ਚੁਰਾਨਵੇਂ ਮਿੰਟ ਦਾ ਡਰਾਉਣਾ ਸਫ਼ਰ ਕਰਕੇ ਭਾਰਤ ਪਹੁੰਚ ਗਿਆ। ਦਿੱਲੀ ਏਅਰਪੋਰਟ ਤੇ ਜਦੋਂ ਜਹਾਜ਼ ਨੇ ਲੈਂਡ ਕੀਤਾ ਤਾਂ ਕਰਮਚਾਰੀਆਂ ਨੇ ਜਦੋਂ ਉਸ ਬੱਚੇ ਨੂੰ ਪਹੀਏ ਦੇ ਅੰਦਰੋਂ ਬਾਹਰ ਆਉਂਦਾ ਦੇਖਿਆ ਤਾਂ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਇਹ ਕੋਈ ਫਿਲਮ ਦਾ ਦ੍ਰਿਸ਼ ਨਹੀਂ, ਇਹ ਇੱਕ ਸੱਚੀ ਘਟਨਾ ਸੀ ਜਿਸ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ। ਜਦੋਂ ਪੁੱਛਿਆ ਗਿਆ ਕਿ ਉਸ ਨੇ ਅਜਿਹਾ ਖਤਰਨਾਕ ਕੰਮ ਕਿਉਂ ਕੀਤਾ ਤਾਂ ਉਸ ਬੱਚੇ ਨੇ ਮਾਸੂਮ ਆਵਾਜ਼ ਵਿੱਚ ਕਿਹਾ, ਮੈਂ ਸਿਰਫ਼ ਇੱਕ ਤਜਰਬਾ ਕਰਕੇ ਦੇਖਣਾ ਚਾਹੁੰਦਾ ਸੀ। ਪਰ ਇਹ ਕੋਈ ਆਮ ਤਜਰਬਾ ਨਹੀਂ ਸੀ। ਉੱਪਰ ਤੀਹ ਫੁੱਟ ਦੀ ਉਚਾਈ, ਪੰਜਾਹ ਡਿਗਰੀ ਸੈਲਸੀਅਸ ਦੀ ਠੰਡ, ਦਮ ਘੁੱਟਣ ਵਾਲੀ ਆਕਸੀਜਨ ਦੀ ਕਮੀ, ਇਹ ਸਭ ਕੁਝ ਉਸ ਬੱਚੇ ਲਈ ਮੌਤ ਵਰਗਾ ਸੀ। ਡਾਕਟਰ ਕਹਿੰਦੇ ਹਨ ਕਿ ਇੰਨੀ ਉਚਾਈ ਤੇ ਆਕਸੀਜਨ ਦੀ ਕਮੀ ਕਾਰਨ ਮਨੁੱਖ ਦਾ ਜਿਉਂਦੇ ਰਹਿਣਾ ਲਗਭਗ ਅਸੰਭਵ ਹੈ। ਕਈ ਵੱਡੇ ਵੱਡੇ ਤੰਦਰੁਸਤ ਲੋਕ ਵੀ ਇਹਨਾਂ ਹਾਲਾਤਾਂ ਵਿੱਚ ਕੁਝ ਮਿੰਟਾਂ ਤੋਂ ਵੱਧ ਜਿਉਂਦੇ ਨਹੀਂ ਰਹਿ ਸਕਦੇ। ਪਰ ਇਹ ਤੇਰਾਂ ਸਾਲਾ ਬੱਚਾ, ਨਾ ਉਸ ਦੇ ਸਰੀਰ ਨੂੰ ਕੋਈ ਨੁਕਸਾਨ, ਨਾ ਕੋਈ ਚੋਟ, ਨਾ ਕੋਈ ਹੋਰ, ਦਿਮਾਗੀ ਹਾਲਤ ਵੀ ਉਸਦੀ ਬਿਲਕੁਲ ਠੀਕ ਠਾਕ ਹੈ। ਜਦੋਂ ਡਾਕਟਰਾਂ ਨੇ ਉਸਦਾ ਮੈਡੀਕਲ ਕੀਤਾ ਤਾਂ ਰਿਪੋਰਟਾਂ ਬਿਲਕੁਲ ਨਾਰਮਲ ਸੀ। ਸਭ ਹੈਰਾਨ ਸਨ, ਇਹ ਕਿਵੇਂ ਸੰਭਵ ਹੋਇਆ? ਇਹੋ ਥਾਂ ਤੇ ਸਾਡਾ ਵਿਸ਼ਵਾਸ ਮਜ਼ਬੂਤ ਹੁੰਦਾ ਹੈ ਕਿ ਜਿਨ੍ਹਾਂ ਨੂੰ ਪਰਮਾਤਮਾ ਬਚਾਉਂਦਾ ਹੈ, ਉਹਨਾਂ ਨੂੰ ਕੋਈ ਤਾਕਤ ਨੁਕਸਾਨ ਨਹੀਂ ਪਹੁੰਚਾ ਸਕਦੀ। ਗੁਰੂ ਸਾਹਿਬਾਨ ਦੀ ਬਾਣੀ ਵਿੱਚ ਵੀ ਲਿਖਿਆ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਪਰਮਾਤਮਾ ਦੇ ਹੁਕਮ ਤੋਂ ਬਿਨਾਂ ਤਾਂ ਇੱਕ ਪੱਤਾ ਵੀ ਨਹੀਂ ਹਿਲਦਾ। ਸ਼ਾਇਦ ਇਹ ਬੱਚਾ ਪਰਮਾਤਮਾ ਦੀ ਰਜ਼ਾ ਨਾਲ ਹੀ ਬਚਿਆ, ਨਹੀਂ ਤਾਂ ਉੱਪਰ ਆਕਸੀਜਨ ਦੀ ਕਮੀ, ਜਹਾਜ਼ ਦੀ ਗਤੀ ਤੇ ਜ਼ਬਰਦਸਤ ਠੰਡ ਨੇ ਉਸ ਨੂੰ ਜ਼ਰੂਰ ਖਤਮ ਕਰ ਦੇਣਾ ਸੀ। ਜਦੋਂ ਇਸ ਘਟਨਾ ਦੀ ਖਬਰ ਸੋਸ਼ਲ ਮੀਡੀਆ ਤੇ ਫੈਲੀ, ਲੋਕਾਂ ਨੇ ਕਿਹਾ, ਇਹ ਤਾਂ ਇੱਕ ਚਮਤਕਾਰ ਹੈ, ਇਹ ਤਾਂ ਪਰਮਾਤਮਾ ਦੀ ਮਹਾਨਤਾ ਹੈ, ਇਹ ਤਾਂ ਜ਼ਿੰਦਗੀ ਦੀ ਉਹ ਸੱਚਾਈ ਹੈ ਕਿ ਜਿਨ੍ਹਾਂ ਨੂੰ ਬਚਾਉਣਾ ਹੁੰਦਾ, ਰੱਬ ਉਹਨਾਂ ਨੂੰ ਮੌਤ ਦੇ ਮੂੰਹ ਤੋਂ ਵੀ ਕੱਢ ਲੈਂਦਾ ਹੈ। ਇਸ ਬੱਚੇ ਨੂੰ ਫਿਰ ਇੱਕ ਹੋਰ ਫਲਾਈਟ ਰਾਹੀਂ ਵਾਪਸ ਅਫਗਾਨਿਸਤਾਨ ਭੇਜ ਦਿੱਤਾ ਗਿਆ, ਪਰ ਇਸ ਦੀ ਕਹਾਣੀ ਸਦਾ ਲਈ ਲੋਕਾਂ ਦੇ ਦਿਲਾਂ ਵਿੱਚ ਅੰਕਿਤ ਹੋ ਗਈ। ਅਸੀਂ ਹਰ ਰੋਜ਼ ਦੀ ਜ਼ਿੰਦਗੀ ਵਿੱਚ ਛੋਟੀਆਂ-ਛੋਟੀਆਂ ਚਿੰਤਾਵਾਂ ਲਈ ਰੋਣੇ ਧੋਣੇ ਕਰਦੇ ਰਹਿੰਦੇ ਹਾਂ, ਪਰ ਇਹ ਘਟਨਾ ਸਾਨੂੰ ਯਾਦ ਦਿਵਾਉਂਦੀ ਹੈ ਕਿ ਜੇਕਰ ਰੱਬ ਦੀ ਮਿਹਰ ਹੋਵੇ ਤਾਂ ਅਸੰਭਵ ਤੋਂ ਸੰਭਵ ਹੋ ਸਕਦਾ ਹੈ। ਜੇਕਰ ਉਸ ਦੀ ਰਜ਼ਾ ਨਾ ਹੋਵੇ ਤਾਂ ਇੱਕ ਸਾਹ ਵੀ ਨਹੀਂ ਲਿਆ ਜਾ ਸਕਦਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹਿੰਮਤ, ਵਿਸ਼ਵਾਸ ਤੇ ਪਰਮਾਤਮਾ ਦੀ ਕਿਰਪਾ ਨਾਲ ਬੰਦਾ ਕੁਝ ਵੀ ਕਰ ਸਕਦਾ ਹੈ ਜੋ ਦੁਨੀਆ ਦੇ ਨਿਯਮਾਂ ਦੇ ਖਿਲਾਫ ਹੋਵੇ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਇਸ ਨੂੰ ਹੋਰਾਂ ਨਾਲ ਸ਼ੇਅਰ ਕਰੋ ਤਾਂ ਜੋ ਸਭ ਨੂੰ ਪਤਾ ਲੱਗੇ ਕਿ ਪਰਮਾਤਮਾ ਜਿਸ ਦਾ ਸਾਥ ਦੇਵੇ, ਉਹ ਮੌਤ ਨਾਲ ਵੀ ਜੰਗ ਜਿੱਤ ਸਕਦਾ ਹੈ। ਅਤੇ ਮੇਰੇ ਚੈਨਲ ਪੰਜਾਬੀ ਜੀਵਨ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਬੈਲ ਆਈਕਨ ਜ਼ਰੂਰ ਔਨ ਕਰੋ ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਧੰਨਵਾਦ ਜੀ।